ਸਭ ਤੋਂ ਪਹਿਲਾਂ ਮੈਂ ਤੁਹਾਨੂੰ ਉਸ ਜ਼ਹਿਰੀਲੇ ਅੱਤਵਾਦ ਦੀ ਤਸਵੀਰ ਦਿਖਾਊਂਗਾ ਜਿਹੜਾ ਸਾਡੀ ਨਸਲਕੁਸ਼ੀ ਕਰ ਰਿਹਾ ਹੈ। ਸਾਡੀਆਂ ਨਸਲਾਂ, ਫਸਲਾਂ, ਸਾਡੇ ਜਵਾਕ, ਜਵਾਨੀ, ਸਾਡਾ ਬੁਢਾਪਾ, ਸਾਡੀ ਧਰਤੀ ਨੂੰ ਬਰਬਾਦ ਕਰ ਰਿਹਾ। ਆਹ ਤਸਵੀਰ ਤੁਹਾਡੇ ਸਾਹਮਣੇ ਦੇਖ ਲਿਓ, ਇਹ ਸਤਲੁਜ ਦੀ ਤਸਵੀਰ ਹੈ। ਬਿਲਕੁਲ ਇੱਥੇ ਵਲੀਪੁਰ ਪਿੰਡ ਤੋਂ ਜਿੱਥੋਂ ਬੁੱਢਾ ਦਰਿਆ ਆ ਕੇ ਮਿਲ ਜਾਂਦਾ, ਥੱਲੇ ਸ਼ਾਹ ਕਾਲਾ ਜਿਹਾ ਰੰਗ ਹੋ ਜਾਂਦਾ ਪਾਣੀ ਦਾ, ਅੱਧਾ ਦਰਿਆ ਚਿੱਟਾ ਤੇ ਅੱਧਾ ਦਰਿਆ ਕਾਲਾ, ਜਿਵੇਂ ਤੇਲ ਪਾਇਆ ਹੁੰਦਾ। ਆਹ ਉਹ ਪਾਣੀ ਹੈ, ਆਹ ਉਹ ਪਾਣੀ ਨਹੀਂ, ਆਹ ਉਹ ਜ਼ਹਿਰ ਹੈ ਜਿਹੜਾ ਤੁਹਾਡੀਆਂ ਨਸਲਾਂ ਖਾ ਰਿਹਾ, ਤੁਹਾਡੇ ਜਵਾਕ ਖਾ ਰਿਹਾ। ਹਜ਼ਾਰਾਂ ਤਰ੍ਹਾਂ ਦੇ ਕੈਮੀਕਲ, ਯੂਰੇਨੀਅਮ ਵਰਗੇ, ਮਰਕਰੀ ਪਾਰੇ ਵਰਗੀਆਂ ਜਿਹੜੀਆਂ ਖਤਰਨਾਕ ਧਾਤਾਂ ਜਿਹੜੇ ਲਗਾਤਾਰ ਪੈਂਤੀ ਚਾਲੀ ਸਾਲ ਤੋਂ ਬੁੱਢੇ ਦਰਿਆ ਰਾਹੀਂ ਸਤਲੁਜ ਪਾ ਕੇ ਸਾਨੂੰ ਮਾਰਿਆ ਜਾ ਰਿਹਾ। ਅਸੀਂ ਤੁਹਾਡੇ ਪਿੰਡਾਂ 'ਚ ਗਏ ਆ, ਤੇਜਾ ਰੇਲਾ ਪਿੰਡ ਗਏ, ਧਰਾਂਗ ਵਾਲਾ ਪਿੰਡ ਗਏ। ਇਹਨਾਂ ਪਿੰਡਾਂ ਦੇ ਵਿੱਚ ਅਪਾਹਜ ਜਵਾਕ ਪੈਦਾ ਹੁੰਦੇ ਆ, ਲੂਲੇ ਲੰਗੜੇ ਅੰਨ੍ਹੇ ਕਾਣੇ ਜਵਾਕ ਪੈਦਾ ਹੁੰਦੇ ਆ। ਜੰਮਦੇ ਜਵਾਕਾਂ ਨੂੰ ਸ਼ੂਗਰ ਤੇ ਕੈਂਸਰ ਹੋ ਰਿਹਾ। ਸਾਲ ਸਾਲ ਦੀ ਉਮਰ ਦੇ ਜਵਾਕਾਂ ਦੀਆਂ ਕਿਡਨੀਆਂ, ਗੁਰਦੇ ਖਤਮ ਹੋ ਰਹੇ ਆ। ਹਲਕੀ ਵਾਲੇ ਪਿੰਡ ਗਏ, ਉਹ ਕਹਿੰਦੇ ਬਾਈ ਸਾਡੇ ਇੱਕ ਮਹੀਨੇ 'ਚ ਬਾਰਾਂ ਕੇਸ ਕੈਂਸਰ ਦੇ ਸਾਹਮਣੇ ਆਏ ਆ, ਜਿੱਥੇ ਨੌਜਵਾਨਾਂ ਦੀ ਮੌਤ ਵੀ ਹੋਈ ਆ। ਅਸੀਂ ਲਗਾਤਾਰ ਅੱਜ ਅੱਠਵਾਂ ਦਿਨ ਆ ਫਰੀਦਕੋਟ, ਮੁਕਤਸਰ, ਮੋਗਾ, ਫਿਰੋਜ਼ਪੁਰ ਦੇ ਪਿੰਡਾਂ ਜਾ ਰਹੇ ਹਾਂ, ਜਿੱਥੇ ਜਿੱਥੋਂ ਦੀਆਂ ਨਹਿਰਾਂ ਲੰਘਦੀਆਂ ਨੇ, ਜਿੱਥੋਂ ਜਿੱਥੋਂ ਦੀ ਸਤਲੁਜ ਦਰਿਆ ਦਾ ਪਾਣੀ ਜਾਂਦਾ, ਚਾਹੇ ਲੋਕ ਪੀਂਦੇ ਆ, ਚਾਹੇ ਫਸਲਾਂ ਨੂੰ ਲਾਉਂਦੇ ਆ। ਉਹ ਕਹਿੰਦੇ ਕਈ ਪਿੰਡਾਂ ਦੇ ਵਿੱਚ ਅੱਸੀ ਅੱਸੀ ਪਰਸੈਂਟ ਲੋਕਾਂ ਨੂੰ ਕਾਲਾ ਪੀਲੀਆ ਹੋ ਚੁੱਕਿਆ। ਇੰਨਾ ਬੁਰਾ ਹਾਲ ਆ ਲੋਕਾਂ ਦਾ। ਪਰ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਕਹਿੰਦਾ ਹੁੰਦਾ ਸੀਗਾ ਸਾਡੇ ਨਾਲ ਖੜ ਕੇ ਉੱਥੇ ਬੁੱਢੇ ਦਰਿਆ ਦੇ ਉੱਤੇ ਦੇਖੋ ਜੀ ਲੋਕਾਂ ਨੂੰ ਜ਼ਹਿਰ ਦੇ ਕੇ ਮਾਰਿਆ ਜਾ ਰਿਹਾ, ਧਰਤੀ ਹੇਠਾਂ ਫੈਕਟਰੀਆਂ ਜ਼ਹਿਰ ਪਾ ਰਹੀਆਂ। ਅੱਜ ਉਹ ਮੁੱਖ ਮੰਤਰੀ ਚੁਟਕਲੇ ਕਹਾਣੀਆਂ ਸੁਣਾ ਰਿਹਾ, ਗੱਪ ਸ਼ੱਪ ਸੁਣਾ ਰਿਹਾ। ਇਸ ਮੁੱਖ ਮੰਤਰੀ ਕੋਲੇ ਚੌਥੀ ਗੱਲ ਦੱਸ ਦਿਓ ਮੈਨੂੰ ਕਿਹੜੀ ਹੈ। ਪਹਿਲੀ ਗੱਲ ਕੋਈ ਨਾ ਕੋਈ ਚੁਟਕਲਾ ਤੇ ਕਹਾਣੀ ਸੁਣਾਊਗਾ, ਦੂਜਾ ਕੋਈ ਨਾ ਕੋਈ ਗੱਪ ਕਰਕੇ ਸੁਣਾਊਗਾ, ਉਹ ਕਲਾਕਾਰ ਆ, ਗੱਲਾਂ ਦਾ ਜਾਦੂਗਰ ਆ। ਤੀਜੀ ਗੱਲ ਬਾਦਲਾਂ ਨੂੰ ਗਾਲਾਂ, ਕਾਂਗਰਸੀਆਂ ਨੂੰ ਗਾਲਾਂ। ਤੂੰ ਤਿੰਨ ਸਾਲ ਚ ਕੀ ਕੀਤਾ? ਜ਼ਹਿਰਾਂ ਦੇਖਣੋਂ ਪੈਂਦੀਆਂ ਬੰਦ ਹੋ ਗਈਆਂ ਅੱਖਾਂ। ਕਹਿੰਦਾ ਉਹ ਉਹਨਾਂ ਵਾਲੀਆਂ ਫੈਕਟਰੀਆਂ ਜਿਹੜੀਆਂ ਪੂਰੀ ਦੁਨੀਆ 'ਚ ਬੈਨ ਆ, ਤਾਮਿਲਨਾਡੂ ਦੇ ਉੱਤੇ ਹਾਈ ਕੋਰਟ ਨੇ ਬੈਨ ਕੀਤੀਆਂ। ਪੰਜਾਬ ਵਿੱਚ ਇਕੱਲੇ ਲੁਧਿਆਣੇ ਦੇ ਵਿੱਚ ਹਜ਼ਾਰਾਂ ਡਾਈਂਗ ਫੈਕਟਰੀ ਲਗਾਤਾਰ ਸਾਨੂੰ ਜ਼ਹਿਰ ਦੇ ਕੇ ਮਾਰ ਰਹੀ ਹੈ ਪਿਛਲੇ ਤੀਹ ਪੈਂਤੀ ਸਾਲ ਤੋਂ। ਕਿੰਨੀਆਂ ਸਰਕਾਰਾਂ ਆਈਆਂ, ਕਿਸੇ ਨੇ ਕੋਈ ਧਿਆਨ ਨਹੀਂ ਕੀਤਾ। ਇਹ ਕੱਲਾ ਡੈਂਗਾਂ ਦਾ ਪਾਣੀ ਨਹੀਂ ਪੈਂਦਾ, ਤੀਹ ਪੈਂਤੀ ਲੱਖ ਦੀ ਆਬਾਦੀ ਲੁਧਿਆਣੇ ਦੀ, ਜਿੰਨਾ ਲੋਕਾਂ ਟੱਟੀ ਪਿਸ਼ਾਬ ਦਾ ਸਤਲੁਜ ਆਉਂਦਾ, ਹਜ਼ਾਰਾਂ ਦੀ ਗਿਣਤੀ ਡਹਿਰੀਆਂ ਨੇ ਉੱਥੇ, ਜਿੰਨਾ ਪਸ਼ੂਆਂ ਦਾ ਗੋਹਾ ਮੂਤਰ ਸਤਲੁਜ ਆਉਂਦਾ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉੱਥੇ ਹਸਪਤਾਲ ਨੇ, ਜਿੰਨਾ ਦਾ ਪਾਣੀ ਆਪਣਾ, ਜਿੰਨਾ ਮਰੀਜ਼ਾਂ ਦੇ ਉੱਥੇ ਹਜ਼ਾਰਾਂ ਮਰੀਜ਼ ਆਉਂਦੇ ਨੇ, ਜਿਨ੍ਹਾਂ ਦੇ ਵਿੱਚ ਕੈਂਸਰ ਦੇ, ਕਾਲੇ ਪੀਲੀਏ ਦੇ, ਟੀਬੀ ਦੇ, ਕਿਤੇ ਪਾਟ ਪੈ ਗਈ, ਕਿਸੇ ਬੁੜੀ ਪਰ ਬੱਚਾ ਹੋਇਆ, ਖੂਨ ਵਗ ਰਿਹਾ, ਜਿੰਨੀ ਗੰਦਗੀ ਆ ਮਰੀਜ਼ਾਂ ਦੀ, ਜਿੰਨੀ ਬਿਮਾਰੀ ਆ, ਸਾਰੀ ਸਤਲੁਜ ਆਉਂਦੀ ਹੈ।
ਜਿਹਨੂੰ ਕੱਟ ਦੇ।
ਅੱਖੀਂ ਦੇਖੇ ਦਾ ਤੇ ਕੰਨੀ ਸੁਣੇ ਦਾ ਫਰਕ ਹੁੰਦਾ। ਤੁਸੀਂ ਸੁਣਦੇ ਹੋ, ਤੁਹਾਨੂੰ ਨਹੀਂ ਇਹ ਪਤਾ ਲੱਗਣਾ, ਪਰ ਮੈਂ ਇੱਕ ਵਾਰੀ ਪਿੰਡ ਵਾਲੋ ਬੇਨਤੀ ਕਰਦਾ ਕਿ ਇੱਕ ਵਾਰੀ ਤੁਸੀਂ ਇੱਥੇ ਬਲੀਪੁਰ ਪਿੰਡ, ਜਿੱਥੇ ਆ ਜ਼ਹਿਰ ਤੁਹਾਡੇ ਪਾਣੀਆਂ 'ਚ ਪਾਈ ਜਾ ਰਹੀ ਆ, ਉਹ ਦਰਿਆ ਕੋਲੇ ਖੜ ਕੇ ਦੇਖੋ, ਬੁੱਢੇ ਦਰਿਆ ਕੋਲੇ ਕਿਵੇਂ ਗੈਸ ਆ ਜਿਹੜੀ ਉੱਥੇ ਨੱਕਾਂ ਨੱਕ ਨੂੰ ਚੜ੍ਹਦੀਆਂ ਨੇ ਗੈਸਾਂ, ਚਮੜੀ ਵੱਜਦੀ ਆ, ਸੰਘ ਵੱਜਦਾ, ਬੰਦਾ ਦਸ ਮਿੰਟ ਖੜ ਨਹੀਂ ਸਕਦਾ। ਉਹ ਪਾਣੀ ਤੁਸੀਂ ਪੈਂਤੀ ਚਾਲੀ ਸਾਲ ਤੋਂ ਪੀ ਰਹੇ ਹੋ। ਆਪਾਂ ਕਹਿ ਦਿੰਦੇ ਆ ਨਲਕੇ ਦਾ ਪਾਣੀ ਪੀ ਲਓ, ਨਹਿਰ ਤੇ ਲੱਗਿਆ ਵਾ, ਬੋਰ ਦਾ ਪਾਣੀ ਪੀ ਲਓ, ਨਹਿਰ ਦੇ ਉੱਤੇ ਆ। ਫਰੀਦਕੋਟ ਨਹਿਰਾਂ ਦੇ ਉੱਤੇ ਲੱਗੇ ਨਲਕਿਆਂ ਦਾ ਪਾਣੀ ਟੈਸਟ ਹੋਇਆ, ਜਿਹੜੇ ਪਾਣੀ ਦੇ ਵਿੱਚ ਯੂਰੇਨੀਅਮ ਆਇਆ। ਅੱਜ ਹਾਈ ਕੋਰਟ ਨੇ ਇੱਕ ਚੌਦਾਂ ਸਾਲ ਪਹਿਲਾਂ ਪਾਈ ਹੋਈ ਪਟੀਸ਼ਨ, ਉਹਦੇ ਫੈਸਲਾ ਸੁਣਾਇਆ। ਦੇਖੋ, ਚੌਦਾਂ ਚੌਦਾਂ ਸਾਲ ਲੱਗ ਜਾਂਦੇ ਆ ਪਟੀਸ਼ਨਾਂ ਦੇ ਫੈਸਲਿਆਂ ਨੂੰ। ਮੋਹਾਲੀ ਦੇ ਕਿਸੇ ਬੰਦੇ ਨੇ ਪਟੀਸ਼ਨ ਪਾਈ ਚੌਦਾਂ ਸਾਲ ਪਹਿਲਾਂ ਕਿ ਮਾਲਵੇ ਦੀ ਧਰਤੀ ਦੇ ਉੱਤੇ ਪਾਣੀ ਦੇ ਵਿੱਚ ਯੂਰੇਨੀਅਮ ਆ। ਸਰਕਾਰ ਮੁੱਕਰ ਗਈ। ਸਰਕਾਰ ਨੇ ਰਿਪੋਰਟ ਦਿੱਤੀ ਹੈ ਕਿ ਪਾਣੀ ਦੇ ਵਿੱਚ ਕੋਈ ਵੀ ਯੂਰੇਨੀਅਮ ਨਹੀਂ ਆ। ਹਾਈ ਕੋਰਟ ਨੇ ਇਹ ਕਹਿ ਕੇ ਝਾੜ ਪਾਈ ਹੈ, ਦੁਬਾਰਾ ਰਿਪੋਰਟ ਮੰਗੀ ਹੈ ਕਿ ਸਰਕਾਰ ਗੁੰਮਰਾਹ ਕਰ ਰਹੀ ਹੈ, ਸਰਕਾਰ ਝੂਠ ਬੋਲ ਰਹੀ ਹੈ, ਪਾਣੀ ਦੇ ਵਿੱਚ ਯੂਰੇਨੀਅਮ ਹੈਗਾ, ਜਿਹਦੇ ਨਾਲ ਲੋਕ ਮਰ ਰਹੇ ਆ। ਯੂਰੇਨੀਅਮ ਕੀ ਹੈ? ਜਿਹੜਾ ਪਰਮਾਣੂ ਬੰਬਾਂ 'ਚ ਪਾਇਆ ਜਾਂਦਾ ਹੈ। ਅੱਜ ਤੋਂ ਅੱਸੀ ਸਾਲ ਪਹਿਲਾਂ ਉੱਨੀ ਸੌ ਪੰਤਾਲੀ ਦੇ ਵਿੱਚ ਹੀਰੋਸ਼ੀਮਾ, ਨਾਗਾਸਾਕੀ, ਜਾਪਾਨ ਦੇ ਦੋ ਸ਼ਹਿਰਾਂ ਦੇ ਉੱਤੇ ਅਮਰੀਕਾ ਨੇ ਦੂਜੇ ਵਿਸ਼ਵ ਯੁੱਧ ਵੇਲੇ ਬੰਬ ਸੁੱਟੇ ਸੀ। ਅੱਜ ਅੱਸੀ ਸਾਲਾਂ ਬਾਅਦ ਵੀ ਉੱਥੇ ਜ਼ਿੰਦਗੀ ਆਮ ਨਹੀਂ, ਉੱਥੇ ਅੱਜ ਵੀ ਜਵਾਕ ਅਪਾਹਜ ਪੈਦਾ ਹੁੰਦੇ। ਅਸੀਂ ਗੌਂਸਪੁਰੇ ਪਿੰਡ ਗਏ, ਬੁੱਢੇ ਦਰਿਆ ਦੇ ਉੱਤੇ ਪਿੰਡ ਆ ਗੌਂਸਪੁਰਾ, ਸਾਰੇ ਪਿੰਡ ਨੂੰ ਕਾਲਾ ਪੀਲੀਆ। ਅਸੀਂ ਖੜੇ ਉੱਥੇ, ਫੈਕਟਰੀ ਚੋਂ ਨਿਕਲਦੇ ਨੂੰ ਬੰਦਾ ਆਇਆ, ਕਹਿੰਦਾ ਭਾਈ ਮੈਂ ਇੱਥੇ ਪੰਦਰਾਂ ਸਾਲ ਤੋਂ ਚੌਕੀਦਾਰ ਆ, ਆ ਜਿਹੜਾ ਗੇਟ ਆ ਲੋਹੇ ਦਾ ਲੱਗਿਆ ਫੈਕਟਰੀ ਨੂੰ, ਇਹ ਹਵਾ ਨੇ ਗਾਲਤਾ। ਮੈਂ ਕਿਹਾ ਮੰਨਣ ਚ ਨਹੀਂ ਆਉਂਦਾ, ਹਵਾ ਕਿਵੇਂ ਗਾਲ ਦੂ? ਕਹਿੰਦਾ ਭਾਈ ਬੁੱਢੇ ਦਰਿਆ ਦੇ ਵਿੱਚੋਂ ਇਹ ਹਵਾ ਵਗਦੀ ਆ ਉੱਤੋਂ ਦੀ, ਇਹਦੇ ਕੋਏ ਦੀ ਵਿੱਚੋਂ ਕੈਮੀਕਲ ਉੱਡ ਕੇ ਸਰੀਏ ਤੇ ਪੈ ਗਿਆ, ਉਹਨੇ ਲੋਹਾ ਗਾਲ। ਇਹ ਉਹ ਯੂਰੇਨੀਅਮ ਆ ਜਿਹੜੇ ਹਵਾ ਚ ਆ ਕੇ ਵੀ ਲੋਹਾ ਨੂੰ ਗਾਲ ਦਿੰਦਾ ਹੈ, ਤੇ ਸੋਨੂੰ ਕਿਵੇਂ ਜਿਉਂਦਾ ਛੱਡੂਗਾ?
ਠੀਕ ਹੈ, ਇਹ ਤਾਂ ਆਪਾਂ ਲੜ ਕੇ ਸਾਫ਼ ਕਰ ਲਾਂਗੇ, ਬੰਨ ਮਾਰ ਲਾਂਗੇ, ਮੋਰਚੇ ਲਾ ਲਾਂਗੇ, ਜਾਂ ਧਰਤੀ ਹੇਠਾਂ ਪਾਤਾ ਉਹਦਾ ਹੀ ਕਰੋਗੇ। ਆ ਜੀਰੇ ਉਦੋਂ ਉੱਠੇ ਲੋਕ ਜਦੋਂ ਪਸ਼ੂ ਮਰਨ ਲੱਗੇ, ਬੰਦੇ ਮਰਨ ਲੱਗੇ, ਫਿਰ ਪੂਰੇ ਪੰਜਾਬ ਨੇ ਉੱਠ ਕੇ ਜੀਰਾ ਫੈਕਟਰੀ ਬੰਦ ਕਰਾਈ ਆ। ਜੀਰੇ ਵਰਗੀਆਂ ਹਜ਼ਾਰਾਂ ਫੈਕਟਰੀਆਂ ਜਿਹੜੀਆਂ ਥੱਲੇ ਲਗਾਤਾਰ ਯੂਰੇਨੀਅਮ ਕੈਮੀਕਲ ਪਾ ਰਹੀਆਂ ਨੇ, ਧਰਤੀ ਦੇ ਵਿੱਚੋਂ, ਪੱਤਲਾਂ ਦੇ ਵਿੱਚੋਂ ਪਾਣੀ ਕਿਵੇਂ ਸਾਫ਼ ਕਰੋਗੇ? ਕੋਈ ਹੱਲ ਹੈਗਾ? ਤੁਸੀਂ ਸੋਚ ਲਿਆ ਨਹਿਰੀ ਪਾਣੀ ਮਾੜਾ ਹੋ ਗਿਆ, ਦਰਿਆਵਾਂ ਦੇ ਪਾਣੀ ਜ਼ਹਿਰੀਲੇ ਹੋ ਗਏ, ਧਰਤੀ ਹੇਠਾਂ ਪਾਣੀ ਜ਼ਹਿਰੀਲਾ ਹੋ ਗਿਆ, ਆਪਾਂ ਆਰਓ ਲਵਾ ਲਓ, ਫਿਲਟਰ ਲਵਾ ਲਓ। ਆਰਓ ਤੇ ਫਿਲਟਰਾਂ ਨੇ ਤੁਹਾਡੇ ਪਾਣੀ ਦੇ ਵਿੱਚੋਂ ਲੋੜੀਂਦੇ ਤੱਤ ਹੁੰਦੇ ਨੇ ਸਰੀਰ ਨੂੰ ਮਿਲਣੇ ਚਾਹੀਦੇ, ਉਹ ਵੀ ਕੱਢਤੇ। ਆਰਓ ਵਾਲਾ ਪਾਣੀ ਪੀ ਪੀ ਕੇ ਲੋਕਾਂ ਦੀਆਂ ਜਾੜਾਂ ਦੰਦ ਗਲਣ ਲੱਗ ਗਏ ਜਵਾਕਾਂ ਦੇ। ਗੋਡੇ ਬਦਲਣੇ ਪੈ ਰਹੇ ਪੰਜਾਹ ਪੰਜਾਹ ਸਾਲ ਦੇ ਬੰਦਿਆਂ ਦੇ, ਵੀਹ ਵੀਹ ਬਾਈ ਬਾਈ ਸਾਲ ਦੇ ਧੌਲੇ ਆਉਣ ਲੱਗ ਗਏ, ਐਨਕਾਂ ਲੱਗਣ ਲੱਗ ਗਈਆਂ ਜਵਾਕਾਂ ਦੇ ਪੰਜ ਪੰਜ ਚਾਰ ਚਾਰ ਸਾਲ ਦਿਆਂ ਦੇ। ਆਹ ਏਮਜ਼ ਦੀ ਰਿਪੋਰਟ ਹੈ ਕਿ ਦੋ ਹਜ਼ਾਰ ਤੀਹ ਤੱਕ ਜਾਂਦਿਆਂ ਜਾਂਦਿਆਂ ਸੱਤਰ ਪਰਸੈਂਟ ਪੰਜਾਬ ਨੂੰ ਕੈਂਸਰ ਹੋ ਜਾਣਾ ਤੇ ਦਸਾਂ ਸਾਲਾਂ ਦੇ ਤੁਹਾਡੇ ਬੱਚੇ ਜੰਮਣੋਂ ਹਟ ਜਾਣੇ ਆ। ਦਸ ਸਾਲ ਕਿਹੜੇ, ਅੱਜ ਹੀ ਜੰਮਣੋਂ ਹਟ ਗਏ ਜਵਾਕ ਤਾਂ ਸਾਡੇ। ਸ਼ਹਿਰਾਂ ਜਾਓ, ਤੁਹਾਨੂੰ ਬੋਰਡ ਲੱਗੇ ਮਿਲਣਗੇ ਆਈ ਵੀ ਐਫ ਸੈਂਟਰ, ਜਿੱਥੇ ਟੀਕੇ ਨਾਲ ਜਵਾਕ ਗਰਭਾਂ 'ਚ ਭਰੇ ਜਾਂਦੇ ਆ। ਤੁਹਾਨੂੰ ਬੋਰਡ ਲੱਗੇ ਮਿਲਣਗੇ, ਮਰਦਾਨਾ ਤਾਕਤ ਵਧਾਉਣ ਲਈ ਮਿਲੋ, ਥੱਲੇ ਡਾਕਟਰ ਦਾ ਨੰਬਰ ਹੋਊਗਾ। ਯਾਰ ਉਹ ਧਰਤੀ ਜਿਹੜੀ ਐਡੇ ਐਡੇ ਜੁੱਸਿਆਂ ਵਾਲੇ ਤਾਕਤਵਰ ਬੰਦੇ ਪੈਦਾ ਕਰਦੀ ਸੀ, ਸ਼ੇਰ ਦੇ ਜਬਾੜੇ ਫੜ ਕੇ ਪਾੜ ਦਿੰਦੇ ਸੀ, ਸੌ ਸੌ ਸਾਲ ਦੀਆਂ ਉਮਰਾਂ ਹੁੰਦੀਆਂ, ਕੋਈ ਦੰਦ ਜੜ ਨਹੀਂ ਦੁਖਦਾ, ਕੋਈ ਗੋਡਾ ਮੋਢਾ ਨਹੀਂ ਦੁਖਦਾ। ਉਹ ਧਰਤੀ ਦੇ ਉੱਤੇ ਅੱਜ ਟੀਕੇ ਨਾਲ ਜਵਾਕ ਲੈਣਾ ਪੈ ਰਿਹਾ। ਉਹ ਧਰਤੀ ਦੇ ਉੱਤੇ ਅੱਜ ਮਰਦਾਨਾ ਤਾਕਤ ਵਧਾਉਣ ਲਈ ਡਾਕਟਰਾਂ ਕੋਲੇ ਜਾ ਕੇ ਗੋਲੀਆਂ ਦੇ ਟੀਕੇ ਲਵਾਉਣੇ ਪੈ ਰਹੇ ਆ। ਕਿਹਨੇ ਸੋਚਿਆ ਸੀ? ਆਪਾਂ ਕੂਕ ਸੁੱਤੇ ਪਏ ਆ ਵੀ ਆਪਾਂ ਕੀ ਲੈਣਾ। ਦੁਨੀਆ ਦਾ ਹਰ ਇੱਕ ਬੰਦਾ ਆਪਣੇ ਬੱਚਿਆਂ ਦੀ ਖਾਤਰ ਲੜਦਾ ਹੈ, ਚਾਹੇ ਅਮੀਰ ਹੈ, ਚਾਹੇ ਗਰੀਬ ਹੈ, ਕਿਸਾਨ ਹੈ, ਚਾਹੇ ਮਜ਼ਦੂਰ ਹੈ। ਆਪਣੇ ਵਿੱਤ ਮੁਤਾਬਕ ਉਹਦੀ ਸੋਚ ਹੁੰਦੀ ਹੈ ਕਿ ਮੈਂ ਆਪਣੇ ਬੱਚੇ ਨੂੰ ਵਧੀਆ ਘਰ ਬਣਾ ਕੇ ਜਾਵਾਂ, ਆਪਣੇ ਬੱਚੇ ਨੂੰ ਵਧੀਆ ਪੈਸੇ ਜੋੜ ਕੇ ਦੇਵਾਂ, ਵਧੀਆ ਸਿੱਖਿਆ ਦੇਵਾਂ, ਵਧੀਆ ਸਿਹਤ ਦੇਵਾਂ, ਵਧੀਆ ਜ਼ਮੀਨ ਜੋੜ ਕੇ ਦੇ ਕੇ ਜਾਵਾਂ। ਪਰ ਉਹ ਤੁਹਾਡੇ ਜਵਾਕ ਇਹ ਪਾਣੀਆਂ ਦੇ ਵਿੱਚੋਂ ਜ਼ਹਿਰਾਂ ਪੀ ਕੇ ਮਰ ਜਾਣਗੇ ਤੇ ਕੀ ਫਾਇਦਾ ਯਾਰ ਤੇਰਾ ਜ਼ਮੀਨਾਂ ਜੋੜਨ ਦਾ, ਘਰ ਬਣਾਉਣ ਦਾ, ਜਾਇਦਾਦਾਂ ਪੈਸੇ ਜੋੜਨ ਦਾ।